ਜਿੰਨੇ ਕਿਸਾਨ ਨੇ ਆਪਣੇ, ਹੈ ਨਾ, ਵੀ ਉਹ ਆਪਦੇ ਖੇਤ ਦੇ ਵਿੱਚ ਵੀ ਜਿਹੜੀ 2-4 ਮਰਲੇ ਬਾੜੀ ਆ, ਉਹ ਬਹੁਤ ਘੱਟ ਲਾਉਂਦੇ ਨੇਗੇ, ਤਾਂ ਮੁੱਲ ਲੈ ਕੇ ਆਉਂਦੇ ਨੇ। ਇਹ ਵੀ ਇੱਕ ਸਾਡੇ ਵਾਸਤੇ, ਅਸੀਂ ਵੀ ਉਸੇ ਕੈਟਾਗਰੀ 'ਚ ਹੀ ਆ, ਸਾਡੇ ਵਾਸਤੇ ਇਹ ਵੀ ਕਿਤੇ ਨਾ ਕਿਤੇ ਬਹੁਤ ਸ਼ਰਮਨਾਕ ਗੱਲ ਆ ਗਈ ਵੀ ਅਸੀਂ ਆਪਦੇ ਖੇਤ 'ਚੋਂ ਵੀ ਚੰਗਾ ਨਹੀਂ ਖਾ ਸਕਦੇ ਹੁੰਦੇ। ਮੰਨ ਕੇ ਚੱਲੋ ਜਿਹੜੀਆਂ ਬਾਜ਼ਾਰ 'ਚ ਸਬਜ਼ੀਆਂ ਆਉਂਦੀਆਂ ਨੇ ਨਾ, ਉਹ ਕਿਤੇ ਨਾ ਕਿਤੇ ਤੁਹਾਨੂੰ ਦੱਸ ਦਈਏ ਵੀ ਖਤਰਨਾਕ ਹੁੰਦੀਆਂ ਨੇ। ਜੇ ਤਾਂ ਜ਼ਿਮੀਂਦਾਰ ਵੇਚ ਕੇ ਲੈ ਗਿਆ ਤਾਂ ਜ਼ਿਮੀਂਦਾਰ ਤੋਂ ਆਪਾਂ ਲੈ ਲਿਆ ਵੀ ਠੀਕ ਆ, ਪਰ ਕਿਤੇ ਨਾ ਕਿਤੇ ਜਦੋਂ ਘੁੰਮ ਘੁਮਾ ਕੇ ਆਉਂਦੀਆਂ ਨੇ ਤਾਂ ਬਹੁਤ ਥਾਵੇਂ ਦੇਖਿਆ ਵੀ ਰੰਗ ਚੇਂਜ ਹੋ ਜਾਂਦਾ, ਵੀ ਤੁਹਾਨੂੰ ਸੋਹਣਾ ਲੱਗਣ ਲੱਗ ਜਾਂਦਾ, ਉਹ ਕਿਤੇ ਨਾ ਕਿਤੇ ਰੰਗ ਦੀ ਬਹੁਤ ਵੱਡੇ ਪੱਧਰ ਦੀ ਘਪਲਾ ਚੱਲ ਰਿਹਾ ਹੈਗਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਮੂੰਗੀ ਆਪਾਂ ਆਪਣੇ ਖੇਤ ਬੀਜ ਲਈ ਹੈ ਨਾ, ਉਹਦੀਆਂ ਫਲੀਆਂ ਤੋੜ ਲਈਆਂ ਮੂੰਗੀ ਦੀਆਂ, ਤੇ ਉਹ ਜਿਹੜੀ ਮੂੰਗੀ ਦੀਆਂ ਫਲੀਆਂ ਤੋੜ ਲਈਆਂ ਆਪਾਂ, ਉਹਦਾ